ਇਸ ਬਾਰੇ ਪਹਿਲਾਂ ਵੀ ਗੱਲ ਕੀਤੀ ਸੀ, ਜਿਹੜੀ ਸਰਕਾਰ ਐਕਵਾਇਰ ਕਰ ਰਹੀ ਸਾਡੇ ਪਿੰਡ ਦੀ ਇੱਕ ਸੌ ਪੰਜਾਹ ਕਿੱਲੇ ਜ਼ਮੀਨ, ਅਸੀਂ ਬਿਲਕੁਲ ਉਹਦੇ ਖਿਲਾਫ ਹਾਂ, ਕਿਉਂਕਿ ਇਸ ਨਾਲ ਸਾਡੇ ਕਿਸਾਨਾਂ ਦਾ ਉਜਾੜਾ ਹੋਣਾ।
ਜੀ ਜੀ ਜੀ
ਨੀਅਰ ਅਬਾਊਟ ਇਹ ਸਾਰੇ ਹੀ ਛੋਟੇ ਕਿਸਾਨ ਆ, ਇੱਕ ਇੱਕ ਦੋ ਦੋ ਕਿੱਲੇ ਵਾਲੇ ਕਿਸਾਨ ਆ, ਵਿੱਚ ਘਰ ਵੀ ਬਣੇ ਪਏ ਆ, ਕੋਠੀਆਂ ਬਣੀਆਂ, ਚਲੋ ਆਪਣਾ ਗੁਜ਼ਰ ਬਸਰ ਕਰ ਰਹੇ ਆ।
ਹੂੰ ਹੂੰ
ਬਟ ਜੇ ਇਸ ਕੰਮ ਲਈ ਆਪਣੇ ਲੈਂਡ ਐਕਵਾਇਰ ਕਰਦੇ ਆ ਤਾਂ ਉਹਦੇ ਨਾਲ ਉਹਨਾਂ ਦਾ ਉਜਾੜਾ ਹੁੰਦਾ ਆ। ਅਸੀਂ ਇਹ ਗੱਲ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ ਵੀ ਸਾਡੇ ਛੋਟੇ ਜ਼ਿਮੀਂਦਾਰ ਜਿਹੜੇ ਆ ਉਹ ਉਜਾੜੇ ਵੱਲ ਜਾਣ। ਅਸੀਂ ਸਰਕਾਰ ਤੋਂ ਅਜੇ ਤਾਂ ਅਪੀਲ ਕਰਦੇ ਹਾਂ ਵੀ ਇਹ ਚੀਜ਼ ਨੂੰ ਰੋਕਿਆ ਜਾਵੇ, ਵੀ ਸਾਨੂੰ ਨਾ ਤਾਂ ਇਹਦੀ ਲੋੜ ਆ, ਨਾ ਸਾਡੇ ਕਪੂਰਥਲੇ ਜ਼ਿਲ੍ਹੇ ਮੇਰੇ ਖਿਆਲ 'ਚ ਇਹ ਲੋੜ ਨਹੀਂ ਗੀ, ਕਿਉਂਕਿ ਪਹਿਲਾਂ ਹੀ ਆਲਰੇਡੀ ਸਾਡੇ ਪੁੱਡਾ ਡਿਵੈਲਪ ਹੋ ਚੁੱਕੀ ਹੈ ਇੱਕ, ਬਟ ਉਹਦੇ 'ਚ ਵੀ ਵਨ ਥਰਡ ਹਿੱਸਾ ਖਾਲੀ ਪਿਆ ਆ ਤੇ ਸਾਨੂੰ ਨਹੀਂ ਲੱਗਦਾ ਵੀ ਇਹਦੀ ਲੋੜ ਆ। ਬਾਕੀ ਸਾਡੇ ਕਿਸਾਨ ਵੀਰ ਜਿੱਦਾਂ ਵੀ ਆ, ਅਸੀਂ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ। ਇਹਦੇ ਨਾਲ ਸਾਨੂੰ ਕੋਈ ਬੈਨੀਫਿਟ ਨਹੀਂ ਗਾ, ਨਾ ਅਸੀਂ ਚਾਹੁੰਦੇ ਹੀ ਆ, ਨਾ ਸਾਡਾ ਪਿੰਡ ਚਾਹੁੰਦਾ, ਨਾ ਸਾਡੇ ਕੋਈ ਜ਼ਿਮੀਂਦਾਰ ਚਾਹੁੰਦੇ ਆ। ਅਸੀਂ ਇਹਦਾ ਬਿਲਕੁਲ ਵਿਰੋਧ ਕਰਦੇ ਹਾਂ ਤੇ ਅਸੀਂ ਨਾਲ ਜ਼ਿਮੀਂਦਾਰਾਂ ਦੇ ਨਾਲ ਖੜ੍ਹੇ ਹਾਂ।
ਕੀ ਇਹ ਰੰਗਲਾ ਪੰਜਾਬ
ਨਹੀਂ ਜੀ, ਰੰਗਲਾ ਪੰਜਾਬ ਸਰ ਤੁਸੀਂ ਵੀ ਹੁਣ ਦੇਖਦੇ ਆ ਰੰਗਲਾ ਪੰਜਾਬ ਕਾਹਦਾ ਆ, ਇਹ ਤਾਂ ਹੁਣ ਸਾਨੂੰ ਉਜਾੜਨ ਤੇ ਤੁਰੇ ਹੋਏ ਆ। ਜੇ ਜ਼ਿਮੀਂਦਾਰਾਂ ਨੂੰ ਆਪਾਂ ਉਜਾੜਾਂਗੇ, ਉਹ ਕਾਹਦਾ ਰੰਗਲਾ ਪੰਜਾਬ ਆ, ਹਨਾ? ਜੇ ਤੁਸੀਂ ਕੋਈ ਕਿਸਾਨਾਂ ਲਈ ਸਹੂਲਤਾਂ ਨਹੀਂ ਕੱਢ ਸਕਦੇ, ਕੋਈ ਦੇ ਨਹੀਂ ਸਕਦੇ, ਤਾਂ ਉਹਨਾਂ ਤੋਂ ਖੋਹਣੇ ਕਿਉਂ ਆ? ਜਿਹੜੀ ਚੀਜ਼ ਨਾਲ ਗੁਜ਼ਰ ਬਸਰ ਕਰ ਰਹੇ ਆ, ਉਹਨਾਂ ਨੂੰ ਕਰਨ ਦਿਓ। ਤੁਸੀਂ ਉਹਨਾਂ ਤੋਂ ਜ਼ਮੀਨਾਂ ਵੀ ਖੋਹ ਰਹੇ ਆ, ਕਾਹਦੇ ਵਾਸਤੇ? ਉਜਾੜਨ ਲਈ? ਮੈਂ ਨਹੀਂ ਸਮਝਦਾ ਇਹ ਕੋਈ ਰੰਗਲਾ ਪੰਜਾਬ, ਇਹ ਤਾਂ ਉਜਾੜਨ ਵਾਲਾ ਪੰਜਾਬ ਬਣ ਰਿਹਾ। ਤੇ ਮੇਰੀ ਸਰਕਾਰ ਅੱਗੇ ਇਹ ਬੇਨਤੀ ਹੈ ਵੀ ਚੀਜ਼ਾਂ ਰੋਕਿਆ ਜਾਵੇ ਤੇ ਕਿਸਾਨਾਂ ਨੂੰ ਆਪਣੇ ਹਾਲ ਤੇ ਛੱਡ ਦਿਓ। ਜੇ ਤੁਸੀਂ ਨਹੀਂ ਉਹਨਾਂ ਦਾ ਕੁਛ ਭਲਾ ਕਰ ਸਕਦੇ, ਉਹਨਾਂ ਨੂੰ ਆਪਣੇ ਹਾਲ ਤੇ ਛੱਡ ਦਿਓ, ਆਪਣਾ ਗੁਜ਼ਰ ਬਸਰ ਤਾਂ ਉਹ ਚੰਗੀ ਤਰ੍ਹਾਂ ਕਰ ਸਕਣ। ਪਰ ਸਰਕਾਰ ਜੋ ਹੈ ਉਹ ਵੀ ਖੋਹਣ ਨੂੰ ਫਿਰਦੀ ਹੈ, ਕੋਈ ਏਡੇ ਵੱਡੇ ਜ਼ਿਮੀਂਦਾਰ ਨਹੀਂਗੇ। ਤੇ ਇਹੋ ਹੀ ਮੈਂ ਕਹਿਣਾ ਚਾਹੁੰਦਾ ਵੀ ਸਰਕਾਰ ਇਹ ਚੀਜ਼ ਨੂੰ ਰੋਕ ਲਾਵੇ। ਤੇ ਕਿਸਾਨ
ਕੀ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਵੀ ਜੋ ਵੀ ਆਪਣਾ ਇੱਕ ਡੇਢ ਸੌ ਕਿੱਲਾ ਇਹ ਆਇਆ ਆ, ਉਹਨੂੰ ਰਿਕੁਆਇਰ ਨਾ ਕੀਤਾ ਜਾਵੇ ਤੇ ਕਿਸਾਨਾਂ ਨੂੰ ਉਹਨਾਂ ਦੀ ਜ਼ਿੰਦਗੀ ਜਿਊਣ ਦਿਓ, ਨਾ ਸੰਘਰਸ਼ ਵੱਲ ਤੋਰੋ, ਕਿਉਂਕਿ ਜੇ ਨਹੀਂ ਕਿਸੇ ਪਾਸੇ ਲੱਗਿਆ ਕਿਸਾਨ ਤਾਂ ਫਿਰ ਆ ਕਿਸੇ ਪਾਸੇ ਲਾਏਗਾ ਹੀ।
ਜੀ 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 ਜੀ
ਜੇ ਪੋਲਾਈਟਲੀ ਆਪਾਂ ਗੱਲ ਕਰਦੇ ਹਾਂ ਵੀ ਸਾਨੂੰ ਇਹਦਾ ਨੁਕਸਾਨ ਹੈ, ਸਾਡੀ ਗ- ਗੱਲਬਾਤ ਸੁਣੀ ਵੀ ਜਾਵੇ।
ਜੀ ਜੀ।
ਜੇ ਨਹੀਂ ਸੁਣਨਗੇ, ਫਿਰ ਦੂਜਾ ਰਸਤਾ ਹੁੰਦਾ ਹੈ ਸੰਘਰਸ਼ ਦਾ। ਸਾਨੂੰ ਉੱਧਰ ਨੂੰ ਨਾ ਤੋਰਨ ਇਹੋ, ਨਹੀਂ ਉੱਧਰ ਨੂੰ ਜਾਣਾ ਨਹੀਂ ਚਾਹੁੰਦੇ, ਪਰ ਸਰਕਾਰ ਸਾਡੀ ਇਹ ਬੇਨਤੀ ਸੁਣੇ ਜ਼ਰੂਰ।